ਗੁਰੂ ਨਾਨਕ ਨਿਰੰਕਾਰ ਬਾਲਪਨ ਦੇ ਵਿੱਚ ਸਮਾਧੀ ਵਿੱਚ ਲੀਨ ਰਹਿੰਦੇ ਆ। ਕਈ ਵਾਰ ਮੰਜੇ ਤੇ ਲੰਮੇ ਪੈ ਜਾਣਾ ਚਾਦਰ ਲੈ ਕੇ, ਕਈ ਕਈ ਘੰਟੇ ਲੰਮੇ ਪਏ ਚਾਦਰ ਲੈ ਕੇ ਆਨੰਦ ਦੇ ਵਿੱਚ ਲੀਨ ਰਹਿਣਾ। ਇੱਕ ਦਿਨ ਮਾਂ ਤ੍ਰਿਪਤਾ ਜੀ ਤੁਲਸਾ ਨੂੰ ਕਹਿੰਦੀ, ਤੁਲਸਾ, ਲਾਲ ਜੀ ਨੂੰ ਕਹੋ ਗਰਮ ਗਰਮ ਫੁਲਕਾ ਛਕ ਲੈਣ। ਜਨਮ ਸਾਖੀ ਦੇ ਵਿੱਚ ਮਿੱਠਾ ਬੋਲ, ਲਾਲ ਜੀ ਨੂੰ ਕਹੋ, ਕਿਉਂਕਿ ਮਾਂ ਜੀ ਲਾਲ ਜੀ ਕਹਿੰਦੇ ਸੀ ਗੁਰੂ ਨਾਨਕ ਦੇਵ ਜੀ ਨੂੰ। ਤੁਲਸਾ, ਲਾਲ ਜੀ ਨੂੰ ਕਹੋ ਗਰਮ ਗਰਮ ਫੁਲਕਾ ਛਕ ਲੈਣ ਆ ਕੇ। ਤੁਲਸਾ ਦਾਸੀ ਆਈ, ਭਾਗ ਜਾਗਿਆ। ਕੀ ਵੇਖਦੇ ਐ ਕਿ ਚਾਦਰ ਲਈ ਸਾਰਾ ਤਨ ਢਕਿਆ ਹੋਇਆ ਹੈ, ਕੇਵਲ ਸੱਜੇ ਚਰਨ ਦਾ ਅੰਗੂਠਾ ਨੰਗਾ ਹੈ। ਕੇਵਲ ਸੱਜੇ ਚਰਨ ਦਾ ਅੰਗੂਠਾ ਨੰਗਾ ਹੈ। ਭਾਗ ਜਾਗਿਆ, ਬੱਚਾ ਹੈ, ਛੋਟੇ ਬੱਚੇ ਨੂੰ ਸਾਰੇ ਪਿਆਰ ਕਰਦੇ ਆ, ਮੱਥਾ ਚੁੰਮਦੇ ਆ, ਪੈਰ ਚੁੰਮਦੇ ਆ, ਹੱਥ ਚੁੰਮਦੇ ਆ। ਸਤਿਗੁਰੂ ਬਾਲਪਨ 'ਚ ਨੇ, ਭਾਗ ਜਾਗਿਆ, ਪੂਰਬਲਾ ਕਰਮ ਜਾਗਿਆ। ਤੁਲਸਾਂ ਦਾਸੀ ਨੇ ਸਤਿਗੁਰੂ ਦਾ ਅੰਗੂਠਾ ਮੂੰਹ 'ਚ ਪਾ ਲਿਆ। ਹੁਣ ਗੁਰੂ ਦਾ ਚਰਨ ਜਿਹਦੇ ਮੁਖ 'ਚ ਪੈ ਜਾਵੇ, ਅੰਮ੍ਰਿਤ ਨਾਲ ਮੁਖ ਭਰ ਗਿਆ ਤੇ ਬ੍ਰਹਮ ਗਿਆਨ ਹੋ ਗਿਆ। ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਆ, ਕਪਾਟ ਖੁੱਲ੍ਹ ਗਏ, ਸੋਝੀ ਹੋ ਆਈ, ਅਗੰਮ ਦੀ ਸੋਝੀ ਹੋ ਗਈ, ਦਿਵ ਦ੍ਰਿਸ਼ਟ ਖੁੱਲ੍ਹ ਗਈ। ਕੀ ਵੇਖਦੀ ਹੈ ਕਿ ਗੁਰੂ ਨਾਨਕ ਸੱਚੀ ਸਰਕਾਰ ਕਿਸੇ ਆਪਣੇ ਸੇਵਕ ਦਾ ਡੁੱਬਦਾ ਬੇੜਾ ਬੰਨੇ ਲਾ ਰਹੇ ਆ। ਕੌਤਕ ਵੇਖ ਰਹੀ ਹੈ ਬੈਠੀ। ਮਾਂ ਜੀ ਨੇ ਵੇਖਿਆ ਵੀ ਮੈਂ ਕਿਹਾ ਸੀ ਤੁਲਸਾਂ ਲਾਲ ਜੀ ਨੂੰ ਲਿਆਓ, ਲੈ ਕੇ ਨਹੀਂ ਆਈ। ਫੇਰ ਆਵਾਜ਼ ਆਈ, ਤੁਲਸਾਂ, ਲਾਲ ਜੀ ਆਏ ਨਹੀਂ, ਲਾਲ ਜੀ ਨੂੰ ਉਠਾਓ। ਤਾਂ ਤੁਲਸਾਂ ਭੋਲੇ ਭਾ ਅੱਗੋਂ ਕਹਿਣ ਲੱਗੀ, ਮਾਂ ਜੀ, ਲਾਲ ਜੀ ਤਾਂ ਇੱਥੇ ਹੈ ਨਹੀਂ। ਕੀ ਕਹਿੰਦੀ? ਲਾਲ ਜੀ ਤਾਂ ਇੱਥੇ ਹੈ ਨਹੀਂ। ਮਾਂ ਜੀ ਨੂੰ ਗੁੱਸਾ ਆਇਆ, ਪਿਤਾ ਜੀ ਨੂੰ ਕਹਿਣ ਲੱਗੀ, ਅੱਗੇ ਤਾਂ ਬਾਹਰਲੇ ਲੋਕ ਕਹਿੰਦੇ ਸੀ, ਹੁਣ ਘਰ ਦੇ ਨੌਕਰ ਵੀ ਮਖੌਲ ਕਰਨ ਲੱਗ ਪਏ ਆ, ਸਾਹਮਣੇ ਪਿਆ ਪੁੱਤਰ ਤੇ ਨੌਕਰਾਣੀ ਤੁਲਸਾਂ ਕਹਿ ਰਹੀ ਇੱਥੇ ਹੈ ਨਹੀਂ। ਤੁਲਸਾਂ, ਝੂਠ ਕਿਉਂ ਬੋਲਦੀ ਐ? ਲਾਲ ਜੀ ਕੋਲ ਤਾਂ ਤੇਰੇ ਪਏ ਆ। ਨਹੀਂ ਮਾਂ ਜੀ, ਇਹ ਤਾਂ ਸਰੀਰ ਪਿਆ ਹੈ, ਆਪ ਤਾਂ ਨਾਨਕ ਜੀ, ਲਾਲ ਜੀ ਕਿਸੇ ਸਿੱਖ ਦਾ ਡੁੱਬਦਾ ਬੇੜਾ ਬੰਨੇ ਲਾ ਰਹੇ ਆ। ਮਹਾਰਾਜ ਕਹਿਣ ਲੱਗੇ, ਮਾਂ, ਇਹ ਤਾਂ ਝੱਲੀ ਆ, ਪਿਆਰ 'ਚ ਕਹਿ ਦਿੱਤਾ। ਉਹ ਸੱਚਮੁੱਚ ਮਸਤਾਨੀ ਹੋ ਗਈ।